ਇੱਕ ਵਾਰੀ ਮੈਨੂੰ ਰੱਖੜੀ ਬਣਾਉਣ ਲਈ ਕੇਰਲ ਗਿਆ ਹੋਇਆ ਸੀ, ਰੱਖੜੀ ਦੇ ਦਿਨ ਕੇਰਲ ਤੋਂ ਆਇਆ ਸੀ, ਤਿੰਨ ਦਿਨ ਦੇਖ ਲਓ ਟ੍ਰੇਨ 'ਚ ਸਫ਼ਰ ਕਰਕੇ ਆਇਆ ਸੀ। ਅੱਜ ਵੀ ਮੈਨੂੰ ਕੋਈ ਪ੍ਰੋਬਲਮ ਹੈ ਤਾਂ ਮੈਨੂੰ ਪਹਿਲਾਂ ਫੋਨ ਕਰਕੇ ਪੁੱਛਦਾ। ਹਾਂਜੀ, ਬੱਚਿਆਂ ਨੂੰ ਵੀ ਬਹੁਤ ਹੌਸਲਾ ਦੇ ਕੇ ਗਏ ਆ।
ਰੋਵੋ ਨਾ, ਰੋਵੋ ਨਾ, ਅੱਖਾਂ ਪੂੰਝੋ ਆਪਣੀਆਂ, ਮਿਹਨਤ ਕਰ ਰਹੇ ਹੋ, ਕੰਮ ਕਰ ਰਹੇ ਹੋ, ਪਿਆਰ ਬਹੁਤ ਕਰਦੇ ਨੇ ਲੋਕ ਤੁਹਾਨੂੰ ਤੇ ਇਹ ਖੁਸ਼ੀ ਦੇ ਹੰਝੂ ਨੇ।
ਹਾਂਜੀ, ਪਿਛਲੇ ਅਠਾਰਾਂ ਸਾਲਾਂ ਤੋਂ ਸਾਡੇ ਰੈਂਟ ਤੇ ਰਹਿ ਆਏ ਸੀਗੇ ਤੇ ਮੁੰਡਾ ਸੀਗਾ ਤੇ ਉਹਨੂੰ ਮੈਂ ਬ੍ਰਦਰ ਬ੍ਰਦਰ ਕਹਿੰਦੀ ਸੀ, ਮੇਰੇ ਛੋਟੇ ਬ੍ਰਦਰ ਵਰਗਾ ਹੀ ਆ।
ਹੂੰ
ਤੇ ਅਠਾਰਾਂ ਸਾਲਾਂ ਤੋਂ ਅਸੀਂ ਭੈਣ ਭਰਾ ਆਏ। ਉਹਨਾਂ ਪਿਆਰ ਸਕੇ ਭੈਣ ਭਾਈ ਨਹੀਂ ਕਰ ਸਕਦੇ ਜਿੰਨਾ ਮੈਨੂੰ ਉਸ ਮੇਰੇ ਭਰਾ ਨੇ ਦਿੱਤਾ ਹੈ ਅੱਜ ਤੱਕ। ਮੈਂ ਵੀ ਉਹਨੂੰ ਬਹੁਤ ਪਿਆਰ ਕਰਦੀ ਹਾਂ, ਪਰ ਉਹ ਵੀ ਮੈਨੂੰ ਬਹੁਤ ਪਿਆਰ ਕਰਦਾ। ਜਿੱਥੇ ਵੀ ਮੈਨੂੰ ਕਹੋਗੇ ਮੈਂ ਉੱਥੇ ਤੁਹਾਡਾ ਨਾਲ ਖੜੂੰਗਾ, ਖੜਦੇ ਵੀ ਆ। ਬੱਚੇ ਫੈਮਿਲੀ ਵੀ ਬਹੁਤ ਵਧੀਆ ਉਹਨਾਂ ਦੀ, ਬੇਟਾ ਹੈ ਇੱਕ, ਬਹੁਤ ਪਿਆਰ ਕਰਦੇ ਨੇ, ਭਾਬੀ ਵੀ ਬਹੁਤ ਪਿਆਰ ਕਰਦੀ ਆ, ਸਾਰੇ ਪਿਆਰ ਕਰਦੇ। ਤੇ ਅੱਜ ਸਾਡਾ ਇਦਾਂ ਦਾ ਰਿਸ਼ਤਾ ਵੀ ਦੇਖ ਲਓ ਇੰਨੇ ਸਾਲਾਂ ਦਾ ਬਣਿਆ ਹੋਇਆ, ਪਰਮਾਤਮਾ ਇਦਾਂ ਹੀ ਬਣਾਈ ਰੱਖੇ।
ਹੂੰ
ਇੱਥੇ ਪਿਆਰ ਦੀ ਕਮੀ ਆ, ਹੋਰ ਕੁਛ ਨਹੀਂ ਹੈਗਾ ਆਪਾਂ ਜੇ ਕਹੀਏ। ਸ਼ੁਕਰ ਹੈ ਮਾਲਕਾ ਵਾਹਿਗੁਰੂ ਜੀ, ਸਾਰਿਆਂ ਨੂੰ ਤੰਦਰੁਸਤੀ ਬਖਸ਼ਿਓ, ਚੜ੍ਹਦੀ ਕਲਾ ਬਖਸ਼ਿਓ।
ਏਦਾਂ ਹੀ ਰਵੇ ਤੁਹਾਡਾ ਕੰਮ, ਏਦਾਂ ਹੀ ਰਵੇ, ਵੱਧਦਾ ਰਵੇ।
ਸਾਰੇ ਕਮੈਂਟਾਂ 'ਚ ਬਹੁਤ ਬਲੈਸਿੰਗ ਦਿੰਦੇ ਆ ਸਾਰਿਆਂ ਨੂੰ, ਸ਼ੁਕਰ ਹੈ ਉਹਨਾਂ, ਸ਼ੁਕਰਾਨਾ ਜੀ। ਪਿਛਲੇ ਅਠਾਰਾਂ ਸਾਲਾਂ ਤੋਂ ਸਾਡੇ ਰੈਂਟ ਤੇ ਰਹਿ ਆਏ ਸੀਗੇ ਤੇ ਮੁੰਡਾ ਸੀਗਾ ਤੇ ਉਹਨੂੰ ਮੈਂ ਬ੍ਰਦਰ ਬ੍ਰਦਰ ਕਹਿੰਦੀ ਸੀ, ਮੇਰੇ ਛੋਟੇ ਬ੍ਰਦਰ ਵਰਗਾ ਹੀ ਆ।
ਹੂੰ ਅੱਛਾ।
ਤੇ ਅਠਾਰਾਂ ਸਾਲਾਂ ਤੋਂ ਅਸੀਂ ਭੈਣ ਭਰਾ ਆਏ ਤੇ ਕਾਫੀ ਕਾਫੀ ਚਿਰ ਅਸੀਂ ਫੋਨ ਵੀ ਨਹੀਂ ਕਰਦੇ, ਮਿਲਦੇ ਵੀ ਨਹੀਂ ਹੈਗੇ। ਪਰ ਜਦੋਂ ਵੀ ਮੈਂ ਕਦੋਂ ਮੈਨੂੰ ਕੋਈ ਪ੍ਰੋਬਲਮ ਆਉਂਦੀ ਆ, ਮੈਂ ਫੋਨ ਕਰਾਂ, ਕੋਈ ਗੱਲ ਕਵਾਂ, ਮੈਨੂੰ ਨਾਲ ਹੀ ਮੇਰੀ ਗੱਲ ਸੁਣਦਾ ਏ। ਤੇ ਥੋੜ੍ਹੀ ਜਿਹੀ ਮੈਂ ਪ੍ਰੋਬਲਮ 'ਚ ਸੀਗੀ, ਮੈਨੂੰ ਦੇਖ ਕੇ ਗਿਆ। ਕਿੰਨਾ ਚਾ ਕਈਆਂ ਸਾਲਾਂ ਬਾਅਦ ਆਇਆ, ਆਪਣੇ ਫੈਮਿਲੀ ਬੱਚੇ ਨਾਲ ਆਇਆ, ਮੈਨੂੰ ਦੇਖ ਕੇ ਗਿਆ। ਤੇ ਇਸ ਕੰਮ ਕਰਨ ਕੰਮ ਜਿਹੜਾ ਮੈਂ ਸ਼ੁਰੂ ਕੀਤਾ ਉਹਦੇ ਲਈ ਮੈਨੂੰ ਉਹਨਾਂ ਨੇ ਬਹੁਤ ਸਪੋਰਟ ਕੀਤੀ, ਹੌਸਲਾ ਵੀ ਦਿੱਤਾ।
ਹੂੰ
ਤੇ ਅੱਜ ਤੱਕ ਮਤਲਬ ਉਹਨਾਂ ਪਿਆਰ ਸਕੇ ਭੈਣ ਭਾਈ ਨਹੀਂ ਕਰ ਸਕਦੇ ਜਿੰਨਾ ਮੈਨੂੰ ਉਸ ਮੇਰੇ ਭਰਾ ਨੇ ਦਿੱਤਾ ਹੈ ਅੱਜ ਤੱਕ। ਮੈਂ ਵੀ ਉਹਨੂੰ ਬਹੁਤ ਪਿਆਰ ਕਰਦੀ ਹਾਂ, ਪਰ ਉਹ ਵੀ ਮੈਨੂੰ ਬਹੁਤ ਪਿਆਰ ਕਰਦਾ।
ਅੱਛਾ, ਤੁਹਾਡੀਆਂ ਅੱਖਾਂ ਭਰ ਆਈਆਂ।
ਹਾਂਜੀ, ਪਿਆਰ ਬਹੁਤ ਕਰਦੀ ਹਾਂ ਮੈਂ ਉਹਨੂੰ, ਬੱਚਿਆਂ ਵਾਂਗੂ ਬਸ ਆਪਣੇ ਘਰ ਦੀਆਂ। ਤੇ ਜ਼ਿੰਦਗੀ 'ਚ ਉਹਨੇ ਮੈਨੂੰ ਇੰਨਾ ਕਿਹਾ ਵੀ ਮੈਂ ਮਾਂ ਬਾਪ ਭੈਣ ਭਰਾਵਾਂ ਦੀ ਜਗ੍ਹਾ ਸਾਰਾ, ਮੈਂ ਤੁਹਾਨੂੰ ਕਦੇ ਵੀ ਮੇਰੀ ਲੋੜ ਆ ਜ਼ਿੰਦਗੀ 'ਚ, ਜਿੱਥੇ ਵੀ ਮੈਨੂੰ ਕਹੋਗੇ ਮੈਂ ਉੱਥੇ ਤੁਹਾਡਾ ਨਾਲ ਖੜੂੰਗਾ। ਖੜਦੇ ਵੀ ਆ, ਮੇਰੇ ਬੱਚਿਆਂ ਨੂੰ ਵੀ ਹੌਸਲਾ ਦਿੰਦੇ ਆ।
ਚਲੋ ਕੋਈ ਨਹੀਂ ਆਂਟੀ, ਰੋਵੋ ਨਾ, ਰੋਵੋ ਨਾ, ਅੱਖਾਂ ਪੂੰਝੋ ਆਪਣੀਆਂ, ਮਿਹਨਤ ਕਰ ਰਹੇ ਹੋ, ਕੰਮ ਕਰ ਰਹੇ ਹੋ, ਪਿਆਰ ਬਹੁਤ ਕਰਦੇ ਨੇ ਲੋਕ ਤੁਹਾਨੂੰ ਤੇ ਇਹ ਖੁਸ਼ੀ ਦੇ ਹੰਝੂ ਨੇ, ਹਨਾ?
ਹਾਂਜੀ, ਬੱਚਿਆਂ ਨੂੰ ਵੀ ਬਹੁਤ ਹੌਸਲਾ ਦੇ ਕੇ ਗਏ ਆ। ਹਾਂਜੀ
ਖੁਸ਼ੀ ਦੇ ਹੰਝੂ ਨੇ, ਵਧੀਆ ਗੱਲ ਹੈ।
ਹਾਂਜੀ, ਖੁਸ਼ੀ ਦੇ ਹੀ ਨੇ, ਖੁਸ਼ੀ ਦੇ ਨੇ। ਹਾਂਜੀ, ਭੈਣ ਭਾਈਆਂ ਦਾ ਪਿਆਰ ਹੈ, ਇਹ ਖੁਸ਼ੀ ਦੇ ਹੰਝੂ ਨੇ। ਇੱਕ ਵਾਰੀ ਮੈਨੂੰ ਰੱਖੜੀ ਬਣਾਉਣ ਲਈ ਕੇਰਲ ਗਿਆ ਹੋਇਆ ਸੀ, ਰੱਖੜੀ ਦੇ ਦਿਨ ਕੇਰਲ ਤੋਂ ਆਇਆ ਸੀ, ਤਿੰਨ ਦਿਨ ਦੇਖ ਲਓ ਟ੍ਰੇਨ 'ਚ ਸਫ਼ਰ ਕਰਕੇ ਆਇਆ ਸੀ। ਅੱਜ ਵੀ ਮੈਨੂੰ ਕੋਈ ਪ੍ਰੋਬਲਮ ਹੈ ਤਾਂ ਮੈਨੂੰ ਪਹਿਲਾਂ ਫੋਨ ਕਰਕੇ ਪੁੱਛਦਾ, ਮੈਨੂੰ ਪਹਿਲਾਂ ਮੇਰੇ ਕੋਲੇ ਆਇਆ ਵੀ ਹੈ, ਮੈਨੂੰ ਪੁੱਛਦਾ ਵੀ ਹੈ ਵੀ ਕੋਈ ਪ੍ਰੋਬਲਮ ਹੈ, ਕੋਈ ਲੋੜ ਹੈ ਤਾਂ ਮੈਨੂੰ ਪਹਿਲਾਂ ਪੁੱਛਦਾ ਹੈ।
ਹੂੰ ਹੂੰ
ਬਹੁਤ ਮੈਨੂੰ ਪਿਆਰ ਕਰਦੇ ਆ ਦੋਵੇਂ ਬੱਚੇ, ਫੈਮਿਲੀ ਵੀ ਬਹੁਤ ਵਧੀਆ ਉਹਨਾਂ ਦੀ। ਬੇਟਾ ਹੈ ਇੱਕ, ਬਹੁਤ ਪਿਆਰ ਕਰਦੇ ਨੇ, ਭਾਬੀ ਵੀ ਬਹੁਤ ਪਿਆਰ ਕਰਦੀ ਆ, ਸਾਰੇ ਪਿਆਰ ਕਰਦੇ ਆ। ਤੇ ਵੀ ਅੱਜ ਸਾਡਾ ਇਦਾਂ ਦਾ ਰਿਸ਼ਤਾ ਵੀ ਦੇਖ ਲਓ ਇੰਨੇ ਸਾਲਾਂ ਦਾ ਬਣਿਆ ਹੋਇਆ, ਪਰਮਾਤਮਾ ਇਦਾਂ ਹੀ ਬਣਾਈ ਰੱਖੇ।
ਹੂੰ
ਇੱਥੇ ਪਿਆਰ ਦੀ ਕਮੀ ਆ, ਹੋਰ ਕੁਛ ਨਹੀਂ ਹੈਗਾ। ਆਪਾਂ ਜੇ ਕਹੀਏ ਪਿਆਰ ਕਰੋ ਸਾਰਿਆਂ ਨੂੰ ਤੇ ਸਭ ਕੁਛ ਹੀ ਆ ਇੱਥੇ, ਇੱਥੇ ਹੀ ਆ ਸਭ।
ਹੂੰ ਹੂੰ ਇੱਥੋਂ ਪਤਾ ਲੱਗਦਾ ਨਾ ਰੱਬ ਸਾਥ ਨੇ ਨਾਲ ਦੇ ਸਾਥ ਦੇ ਰਹੇ ਨੇ।
ਹਾਂਜੀ, ਗੁਰੂ ਰਾਮਦਾਸ ਮਹਾਰਾਜ ਜੀ ਦਾ ਹਮੇਸ਼ਾ ਹੱਥ ਹੈ ਸਿਰ ਤੇ।
ਹੂੰ
ਉਹਨਾਂ ਨੇ ਜੋ ਵੀ ਅੱਜ ਤੱਕ ਮੁਸੀਬਤਾਂ 'ਚ ਪਏ ਆ, ਉਹਨਾਂ ਨੇ ਕੱਢਿਆ ਹੱਥ ਦੇ ਕੇ।
ਹੂੰ
ਔਰ ਆਪ ਹੀ ਪਰਮਾਤਮਾ ਸਾਰਾ ਕੁਝ ਕਰ ਕਰਾ ਰਿਹਾ, ਆਪਣੇ ਹੱਥ ਕੁਛ ਨਹੀਂ ਹੈਗਾ ਜੀ।
ਬਿਲਕੁਲ।
ਹਾਂਜੀ, ਵਾਹਿਗੁਰੂ ਜੀ ਇਦਾਂ ਹੀ ਕਿਰਪਾ ਬਣਾਈ ਰੱਖਣ ਸਾਡੇ ਤੇ।
ਹਾਂਜੀ,
ਬਹੁਤ ਬਹੁਤ ਸ਼ੁਕਰਾਨੇ ਪਰਮਾਤਮਾ ਦੇ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਰੂਹ ਖੁਸ਼ ਹੋ ਗਈ ਸਾਡੀ। ਦਰਸ਼ਕਾਂ ਨੂੰ ਵੀ ਬਹੁਤ ਅੱਛਾ ਲੱਗਿਆ ਹੋਵੇਗਾ। ਮਤਲਬ ਇੱਕ ਹੁੰਦਾ ਨਾ ਕਿ ਜੁੜਨਾ ਇੱਕ ਇਨਸਾਨ ਦੇ ਨਾਲ, ਸਿਰਫ ਗੱਲਾਂ ਹੀ ਨਹੀਂ ਲੇਕਿਨ ਭਾਵਨਾਵਾਂ ਜਿਹੜੀਆਂ ਨੇ ਉਹ ਹਰ ਕੋਈ ਸਮਝਦਾ ਹੈ ਤੁਹਾਡੀਆਂ, ਤਾਂ ਹੀ ਪਿਆਰ ਦਿੰਦਾ ਤੁਹਾਨੂੰ, ਹਨਾ, ਸਪੋਰਟ ਕਰਦਾ।
ਹਾਂਜੀ ਹਾਂਜੀ, ਸਾਰੇ ਪਿਆਰ, ਬਹੁਤ ਪਿਆਰ ਦਿੰਦੇ ਨੇ ਜੀ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ। ਸ਼ੁਕਰ ਹੈ ਮਾਲਕਾ ਵਾਹਿਗੁਰੂ ਜੀ, ਸਾਰਿਆਂ ਨੂੰ ਤੰਦਰੁਸਤੀ ਬਖਸ਼ਿਓ, ਚੜ੍ਹਦੀ ਕਲਾ ਬਖਸ਼ਿਓ।
ਇੱਦਾਂ ਹੀ ਰਵੇ ਤੁਹਾਡਾ ਕੰਮ, ਇੱਦਾਂ ਹੀ ਰਵੇ, ਵੱਧਦਾ ਰਵੇ।
ਹਾਂਜੀ, ਸਾਨੂੰ ਸਾਰੇ ਕਮੈਂਟਾਂ 'ਚ ਬਹੁਤ ਬਲੈਸਿੰਗ ਦਿੰਦੇ ਆ, ਸਾਰਿਆਂ ਨੂੰ ਸ਼ੁਕਰ ਹੈ ਉਹਨਾਂ, ਸ਼ੁਕਰਾਨਾ ਜੀ, ਸ਼ੁਕਰ ਹੈ ਵਾਹਿਗੁਰੂ ਜੀ।
ਬਿਲਕੁਲ।